ਲੈ ਵੀ ਮਿੱਤਰੋ, ਆਪਣਾ ਨੂਰ ਦੇ ਘਰਦਿਆਂ ਨਾਲ ਇੱਕ ਬਹੁਤ ਵੱਡਾ ਪ੍ਰੈਂਕ ਕਰਨ ਲੱਗੇ ਆ। ਪ੍ਰੈਂਕ ਇਹ ਕਰਨ ਲੱਗੇ, ਧਿਆਨ ਨਾਲ ਵੀਡੀਓ ਦੇਖ ਲਿਓ। ਲੈ ਵੀ ਮਿੱਤਰੋ, ਹੁਣ ਆਪਾਂ ਫੋਟੋ ਖਿੱਚਣ ਲੱਗੇ ਆ। ਜੱਸੇ, ਖਿੱਚ ਫੋਟੋ। ਆ ਜਿਹੜੀ ਸਾਈਕਲ ਆ, ਹੁਣ ਇਹ ਸਬੂਤੀ ਆ ਨਾ, ਪਰ ਇਹ ਟੁੱਟੀ ਹੋਈ ਸ਼ੋਅ ਕਰੂਗਾ ਇਹਦੇ ਵਿੱਚ। ਲੈ ਵੀ ਫੋਟੋ ਪਾਈ ਆ ਗੂਗਲ ਜੈਮਨੀ ਦੇ ਵਿੱਚ ਤੇ ਦੇਖਦੇ ਕੀ ਬਣਾਉਂਦੀ ਆ। ਸਾਈਕਲ ਅਸੀਂ ਐਂ ਪਾਇਆ ਸੀ। ਉਹ ਵੇ, ਉਹ ਕਿੰਨੀ ਘੈਂਟ ਫੋਟੋ ਬਣਾ। ਆਹ ਫੋਟੋ ਪਾਈ ਸੀ ਮਿੱਤਰੋ ਅਸੀਂ ਗੂਗਲ ਜੈਮਨੀ ਦੇ ਵਿੱਚ, ਇਹ ਆਹ ਵਾਲੀ। ਹੁਣ ਦਿਖਾਈ ਜਿਹੜੀ ਦੂਜੀ। ਇਹ ਆਹ ਵੇ, ਇਦਾਂ ਬਣਾ ਦੀ ਮਿੱਤਰੋ ਫੋਟੋ। ਇਹਨਾਂ ਨੇ ਨਾ ਨਵਾਂ ਮੋਟਰਸਾਈਕਲ ਲਿਆ ਸੀ ਅੱਜ ਤੋਂ ਸਾਲ ਪਹਿਲਾਂ, ਜਮਾਂ ਨਵਾਂ ਮੋਟਰਸਾਈਕਲ ਘਰੇ ਖੜਾ ਵਾ। ਤੇ ਉਹ ਨਵਾਂ ਮੋਟਰਸਾਈਕਲ ਅਸੀਂ ਮੰਗ ਕੇ ਲੈ ਜਾਣਾ। ਅਸੀਂ ਉਹਨਾਂ ਨੂੰ ਕਹਿ ਦੇਣਾ ਵੀ, ਇਹਨਾਂ ਦੇ ਘਰਦਿਆਂ ਨੂੰ ਕਹਿ ਦੇਣਾ ਵੀ ਅਸੀਂ ਵੀਡੀਓ ਬਣਾਉਣੀ ਆ ਤੇ ਅਸੀਂ ਉਹਨੂੰ ਮੋਟਰਸਾਈਕਲ ਚਾਹੀਦਾ। ਜਦੋਂ ਅਸੀਂ ਮੋਟਰਸਾਈਕਲ ਲੈ ਕੇ ਉਸ ਤੋਂ ਬਾਅਦ ਖੇਤਾਂ ਦੇ ਵਿੱਚ ਫੋਟੋ ਦੀ ਖਿੱਚ ਕੇ, ਉਹਨੂੰ ਡੈਮੇਜ ਕਰਕੇ ਉਹਦੀ ਫੋਟੋ ਬਣਾ ਕੇ ਤੇ ਉਸ ਤੋਂ ਬਾਅਦ ਇਹਦੇ ਘਰਦਿਆਂ ਨੂੰ ਭੇਜ ਦੇਣੀ ਆ ਤੇ ਫੋਨ ਲਾ ਦੇਣਾ ਵੀ ਸਾਡੇ ਤੋਂ ਮੋਟਰਸਾਈਕਲ ਜਿਹੜਾ ਤੁਹਾਡਾ ਉਹ ਐਕਸੀਡੈਂਟ ਹੋ ਗਿਆ, ਟੁੱਟ ਗਿਆ। ਉਸ ਤੋਂ ਬਾਅਦ ਇਹਨਾਂ ਦੇ ਘਰਦਿਆਂ ਦੇ ਕੀ ਰਿਐਕਸ਼ਨ ਹੋਣਗੇ, ਕੀ ਉਹ ਗਾਲਾਂ ਕੱਢਣਗੇ ਜਾਂ ਕੀ ਕਹਿਣਗੇ, ਉਹ ਸਾਰਾ ਤੁਹਾਨੂੰ ਦਿਖਾਉਣੇ ਆ। ਤੇ ਪਹਿਲਾਂ ਉਹਨਾਂ ਨੂੰ ਫੋਨ ਲਾਉਣੇ ਆ ਵੀ ਤੁਹਾਡਾ ਮੋਟਰਸਾਈਕਲ ਚਾਹੀਦਾ ਵੀ ਅਸੀਂ ਲੈ ਜਾਈਏ। ਪਹਿਲਾਂ ਤੇ ਡੈਡੀ ਨੂੰ ਫੋਨ ਲਾਉਣੇ ਆ। ਐਂ ਕਰਦੇ ਸੇ, ਫੋਨ ਕੱਢ। ਹੈਲੋ।
ਹੈਲੋ।
ਚਾਚਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਹਾਂ।
ਮੈਂ ਸੰਦੀਪ ਆ।
ਹਾਂ, ਲੱਗ ਗਿਆ ਪਤਾ।
ਉਹ ਯਾਰ, ਅਸੀਂ ਵੀਡੀਓ ਬਣਾਉਣ ਲੱਗੇ ਸੀ ਤੇ ਮੈਂ ਕਿਹਾ ਮੋਟਰਸਾਈਕਲ ਚਾਹੀਦਾ, ਸੀਨ ਜਿਹਾ ਕਰਨਾ ਇੱਕ, ਲੈ ਜਾਈਏ?
ਕਿਵੇਂ?
ਮੋਟਰਸਾਈਕਲ ਤੇ ਮੈਂ ਸੀਨ ਕਰਨਾ ਸੀ ਵੀਡੀਓ ਦੇ ਵਿੱਚ।
ਹਾਂ।
ਤੇ ਮੋਟਰਸਾਈਕਲ ਲੈ ਜਾਈਏ ਤੁਹਾਡਾ ਨਵਾਂ?
ਤੈਨੂੰ ਮੈਂ ਕਿਹਾ ਤਾਂ ਸੀਗਾ ਲੈ ਜਾ।
ਅੱਛਾ, ਲੈ ਜਾਈਏ?
ਤੇ ਲੈ ਜਾ, ਤੈਨੂੰ ਲਾਇਆ ਤਾਂ ਸੀਗਾ ਮੈਨੂੰ ਸਵੇਰੇ ਫੋਨ।
ਬਸ ਠੀਕ ਆ, ਕੋਈ ਨਾ, ਫਿਰ ਉਹ ਸੀਨ ਕਰਕੇ ਮੁੜ ਜਾਣੇ, ਚੰਗਾ।
ਕੋਈ ਨਾ, ਲੈ ਜਾ।
ਆ ਜੱਸਾ ਲੈ ਕੇ ਜਾਂਦਾ ਜੱਸਾ।
ਚੱਲ ਮੈਂ ਕਹਿ ਦੇਣਾ ਘਰੇ ਫੋਨ, ਮੈਂ ਤਾਂ ਆਪ ਇੱਧਰ ਸੀਗਾ ਤੇਰੇ ਸਾਹਮਣੇ।
ਬਸ ਠੀਕ। ਅੱਛਾ ਅੱਛਾ, ਠੀਕ, ਓਕੇ ਓਕੇ। ਨੇੜੇ ਤਾਂ ਨਹੀਂ ਕਿਤੇ ਇੱਥੇ? ਚੱਲ ਕੋਈ ਨਾ, ਕੋਈ ਨਾ, ਹਾਂ, ਠੀਕ ਆ, ਠੀਕ ਆ। ਲਓ ਵੀ ਮਿੱਤਰੋ, ਇਹਦੇ ਡੈਡੀ ਨੇ ਹਾਂ ਕਰਤੀ, ਕਹਿੰਦਾ ਮੋਟਰਸਾਈਕਲ ਲੈ ਜਾਓ। ਤੇ ਹੁਣ ਉਸ ਤੋਂ ਬਾਅਦ ਅਗਲੇ ਦਾ ਪ੍ਰੋਸੈਸ ਵੇਹਨੇ ਕੀ ਆ। ਆਜੋ ਚੱਲੀਏ, ਮੋਟਰਸਾਈਕਲ ਲੈ ਕੇ ਆਉਣੇ। ਲਓ ਵੀ ਮਿੱਤਰੋ, ਆਹ ਘਰ ਹੈਗਾ ਨੂਰ ਕਾ, ਇਹਨਾਂ ਦੇ ਘਰੇ ਚੱਲਦੇ ਆ, ਆਜੋ। ਹਾਂਜੀ, ਮੋਟਰਸਾਈਕਲ ਲੈ ਕੇ ਜਾਣਾ, ਫੋਨ ਲਾਤਾ ਹੈਂ? ਚਾਬੀ ਲੱਗਦੀ ਨਹੀਂ ਤਾਂ।
ਪਤਾ ਨਹੀਂ ਕਿਵੇਂ ਲੱਗਦੀ ਆਈ ਹੁਣ ਮੈਨੂੰ ਪਤਾ।
ਵਾਹ ਵਾਹ, ਉਹ ਤਾਂ ਟੂਲ ਜਿਹੀ ਦੀ ਆ। ਬਸ ਬਸ, ਰੁਕ ਜਾ। ਹਾਂ ਹਾਂ, ਲੈ ਲੈ, ਬਸ ਪਾਸੇ ਹੋ ਜਾ, ਕੱਢ ਦੇ ਮੋਟਰਸਾਈਕਲ।
ਧਿਆਨ ਨਾਲ, ਧਿਆਨ ਨਾਲ।
ਕੋਈ ਨਾ ਕੋਈ। ਲੈ ਵੀ ਮਿੱਤਰੋ, ਮੋਟਰਸਾਈਕਲ ਲਿਆਂਦਾ ਅੱਜ, ਜੱਸੇ ਸਟਾਰਟ ਕਰਕੇ ਲਿਆ। ਇਹਦੇ ਘਰਦਿਆਂ ਨੂੰ ਬਿਲਕੁਲ ਨਹੀਂ ਪਤਾ ਲੱਗਣ ਦਿੱਤਾ। ਅਸੀਂ ਕਿਹਾ ਵੀ ਵੀਡੀਓ ਬਣਾਉਣੀ ਆ, ਸੀਨ ਕਰਨਾ ਤੇ ਮੋਟਰਸਾਈਕਲ ਚਾਹੀਦਾ। ਆ ਫੋਟੋ ਲੱਗੀ ਨੂਰ ਦੀ। ਨੇੜੇ ਆਈਂ, ਨੇੜੇ ਆਈਂ। ਆ ਦੇਖੋ, ਫੋਟੋ ਲੱਗੀ ਨੂਰ ਦੀ। ਇਹ ਨੂਰ ਕਾ ਮੋਟਰਸਾਈਕਲ ਆ ਨਵਾਂ ਜਮਾਂ, ਇਹਨਾਂ ਨੇ ਸਾਲ ਕੁ ਪਹਿਲਾਂ ਕਢਾਇਆ ਵਾ। ਤੇ ਆਹ ਡਿਟੇਲ ਤੋਂ ਤੁਸੀਂ ਚੈੱਕ ਕਰ ਲਿਓ। ਆ ਜਾ ਜੱਸੇ, ਲਿਆ। ਹੁਣ ਆਪਾਂ ਇਹਨੂੰ ਖੇਤ ਵਾਲੇ ਰਾਹ ਤੇ ਲੈ ਕੇ ਚੱਲਦੇ ਆ, ਖੇਤ ਲੈ ਕੇ ਚੱਲਦੇ ਆ, ਉੱਥੇ ਜਾ ਕੇ ਇਹਨਾਂ ਨੂੰ ਫੋਟੋ ਬਣਾ ਕੇ ਭੇਜਾਂਗੇ। ਹੁਣ ਇਹ ਮੋਟਰਸਾਈਕਲ ਲੈ ਕੇ ਉੱਥੇ ਖੇਤ ਜਾਣਗੇ। ਇੱਥੇ ਲਿਆਓ ਜੱਸੇ, ਆ ਜਾਓ। ਹੁਣ ਆਹ ਟਰੈਕਟਰ ਲੰਘ ਚੱਲੇ ਆ। ਠੀਕ ਆ ਵੀਰੇ, ਆ ਚੱਕੋ ਜੀ, ਫੋਟੋ ਖਿੱਚੀ, ਦਿਖਾ ਦੇ ਪਹਿਲਾਂ ਸਾਰਿਆਂ ਨੂੰ ਕੈਮਰੇ 'ਚ। ਆ ਗਈ ਫੋਟੋ? ਲਓ ਜੀ, ਫੋਟੋ ਖਿੱਚ ਲਈ ਆ। ਹੁਣ ਤੁਹਾਨੂੰ ਫੋਟੋ ਬਣਾ ਕੇ ਦਿਖਾਉਂਦੇ ਆ। ਤੇ ਆਹ ਫੋਟੋ ਪਾਈ ਇਹਨਾਂ ਦੀ ਮੋਟਰਸਾਈਕਲ ਦੀ, ਰੋਡ ਦੇ ਉੱਤੇ ਡਿੱਗੀ ਦੀ। ਪਹਿਲਾਂ ਲਾਵਾਂਗੇ ਇਹ, ਉਹ ਚੱਕ ਮਿੱਤਰੋ, ਫੋਟੋ ਸਿਰਾ ਬਣਾ ਦੀ ਓਏ। ਲੈ ਵੀ ਮਿੱਤਰੋ, ਫੋਟੋ ਕੁਛ ਇਸ ਤਰ੍ਹਾਂ ਦੀ ਬਣ ਗਈ ਆ ਤੇ ਮੋਟਰਸਾਈਕਲ ਇਸ ਤਰ੍ਹਾਂ ਡਿੱਗਿਆ ਹੋਇਆ ਵਾ ਤੇ ਫੋਟੋ ਇਸ ਤਰ੍ਹਾਂ ਦੀ ਬਣ ਗਈ ਆ। ਹੁਣ ਆਪਾਂ ਲਾਉਂਦੇ ਆ ਇਹਦੇ ਘਰਦਿਆਂ ਨੂੰ ਫੋਨ। ਲਓ ਜੀ, WhatsApp ਖੋਲ੍ਹਿਆ ਤੇ ਆਪਾਂ ਹੁਣ ਇਹਦੀ ਮੰਮੀ ਦਾ ਨੰਬਰ ਟਾਈਪ ਕਰਦੇ ਆ। ਆਹ ਲਓ ਜੀ, ਆਹ ਹੈਗਾ ਇਹਦੀ ਮੰਮੀ ਦਾ ਨੰਬਰ, ਨੂਰ ਦੀ ਮੰਮੀ ਦਾ। ਤੇ ਆਪਾਂ ਇਹਨਾਂ ਦੇ ਘਰਦਿਆਂ ਨੂੰ ਫੋਟੋ ਚੱਕ ਭੇਜਤੀ ਆ। ਲੈ ਬਾਈ, ਆਪਾਂ ਬਾਈ ਹੁਣਾਂ ਨੂੰ ਰੋਕਦੇ ਆ, ਇਹਨਾਂ ਤੋਂ ਐਕਟਿੰਗ ਕਰਵਾਉਂਦੇ ਆ। ਇਹ ਨਾ ਸਾਨੂੰ ਗਾਲਾਂ ਜਿਹੀਆਂ ਕੱਢਣਗੇ ਵੀ ਸਾਡੇ ਤੋਂ ਬਈ ਗਲਤੀ ਨਾਲ ਵੱਜ ਗਈ। ਆਪਾਂ ਇਹਨਾਂ ਨੂੰ, ਬਾਈ ਆ ਜਾਓ, ਉਤਰਿਓ, ਇੱਥੇ ਸਾਈਡ ਤੇ ਲਾ ਲਓ। ਇਹਨਾਂ ਤੋਂ ਗਾਲਾਂ ਜਿਹੀਆਂ ਪਵਾਉਂਦੇ ਆ ਵੀਡੀਓ ਦੇ ਵਿੱਚ ਮਗਰ। ਬਾਈ ਬਸ ਤੂੰ ਐਕਟਿੰਗ ਕਰਨੀ ਆ, ਤੂੰ ਸਾਨੂੰ ਪਿੱਛੇ ਬੋਲੀ ਜਾਣਾ ਵਾ ਸੜਕ ਤੇ ਖੜਾ ਤੂੰ ਕਹ ਬਾਈ ਯਾਰ ਤੁਹਾਡੀ ਗਲਤੀ ਐ, ਇਦਾਂ ਕੁਝ ਬੋਲੀ। ਜੱਸੇ ਤੂੰ ਵੀ ਮਾੜਾ ਮੋਟਾ ਸਾਥ ਦੇ, ਠੀਕ ਆ? ਤੁਸੀਂ ਬੋਲੀ ਚੱਲਿਓ। ਮੈਂ ਲਾਵਾਂ ਫੋਨ? ਲਓ ਜੀ, ਮੈਂ ਫੋਨ ਲਾਉਣ ਲੱਗਾ। ਇਹਦਾ ਪਾਸਵਰਡ ਦੱਸ ਕਿੰਨਾ? ਨਹੀਂ, ਮੇਰੀ ਗੱਲ ਸੁਣ, ਨਹੀਂ ਤੂੰ ਟਰੈਕਟਰ ਤੂੰ ਖੜਾਇਆ ਯਾਰ।
ਗਲਤੀ ਆ ਤੇਰੀ ਆ
ਨਹੀਂ ਯਾਰ, ਗਲਤੀ ਤੁਹਾਡੀ ਆ, ਤੁਸੀਂ ਮੋਟਰਸਾਈਕਲ ਕਿਉਂ ਵਿਚਾਲੇ ਖੜਾਇਆ ਯਾਰ?
ਨਹੀਂ, ਅਸੀਂ ਸਾਡਾ ਮੋਟਰ ਅਸੀਂ ਨਹੀਂ ਯਾਰ
ਯਾਰ।
ਅਸੀਂ ਤਾਂ ਹੁਣ ਆਪਦਾ ਲੰਘਣਾ ਹੀ ਆ।
ਨਹੀਂ, ਤੂੰ ਇਹ ਮੋਟਰ
ਉਹ ਨਹੀਂ ਬਾਈ ਯਾਰ, ਕੋਈ ਵੇਖ ਤਾਂ ਸਕਦਾ ਹੀ ਸੀ। ਹਾਂ,
ਮੈਂ ਤਾਂ ਯਾਰ ਦੇਖ ਕੇ ਲੰਘਾਇਆ, ਹੁਣ ਤੁਹਾਡਾ ਮੋਟਰਸਾਈਕਲ ਵਿਚਾਲੇ ਖੜਾ।
ਹੁਣ ਸਾਰੇ ਮੋਟਰਸਾਈਕਲ ਦੀ, ਸਾਰੇ ਮੋਟਰਸਾਈਕਲ ਜੜ ਵੜਤੀ ਤੂੰ।
ਉਹ ਯਾਰ ਐਂ ਥੋੜੀ ਹੁੰਦਾ, ਹੁਣ ਤਾਂ ਸਾਰਾ ਨੁਕਸਾਨ ਹੋ ਗਿਆ।
ਇਹ ਤਾਂ ਬਾਈ ਹੁਣ ਤੁਸੀਂ ਦੇਖੋ।
ਚਾਚੀ
ਕੀ ਹੋ ਗਿਆ?
ਉਹ ਇਹ ਤਾਂ ਭਰਨਾ
ਓ ਯਾਰ
ਚੱਲ ਨੂਰ ਤੂੰ ਚੁੱਪ ਕਰ, ਚੱਲ।
ਪੈਣਾ ਨੁਕਸਾਨ ਯਾਰ।
ਚੁੱਪ ਕਰ ਜਾ ਯਾਰ।
ਹਾਂ।
ਨਹੀਂ ਤੂੰ ਤੈਨੂੰ ਪਤਾ ਨਹੀਂ ਟਰੈਕਟਰ ਹੌਲੀ ਚਲਾ ਦੂੰ।
ਨਹੀਂ ਯਾਰ, ਇਹ ਤਾਂ ਤੁਸੀਂ ਦੇਖਣਾ, ਹੁਣ ਤੁਸੀਂ ਫਿਰ ਵਿਚਾਲੇ ਕਾਹਤੋਂ ਲਾਇਆ ਯਾਰ?
ਐਂ ਥੋੜੀ ਯਾਰ, ਹੁਣ ਤਾਂ
ਮੇਰੀ ਇਹ ਚ ਦੱਸੋ ਕੀ
ਓ ਯਾਰ
ਨੁਕਸਾਨ ਤਾਂ
ਗਲਤੀ ਆ?
ਮੋਟਰਸਾਈਕਲ ਸੀਗਾ ਚਾਚੀ, ਓਏ
ਭਰਨਾ ਪੈਣਾ।
ਹਾਂ।
ਵੀਡੀਓ ਬਣਾਉਣ ਲੱਗ ਨਹੀਂ ਗਏ ਹੁਣ। ਓ ਇਹਨੇ ਪੱਠੇ ਵਾਲੇ ਨੇ ਟਰੈਕਟਰ ਮਾਰਿਆ ਵਿੱਚ ਲਿਆ ਕੇ ਯਾਰ।
ਹਾਂ। ਚੱਲ ਫੇਰ ਹੁਣ
ਨਹੀਂ ਹੁਣ ਇਹ ਨਹੀਂ ਤੂੰ ਹੁਣ ਤੂੰ
ਹੁਣ ਗਲਤੀ ਤਾਂ ਇਹਨਾਂ ਦੀ ਆ ਬਾਈ, ਸਾਡੀ ਤਾਂ ਕੋਈ ਗਲਤੀ ਨਹੀਂ, ਇਹਨਾਂ ਦਾ ਵਿਚਾਲੇ
ਬਚ ਗਿਆ।
ਉਹ ਯਾਰ ਬਈ
ਨਹੀਂ
ਲਾਇਆ।
ਐਂ ਥੋੜੀ ਹੁੰਦਾ ਯਾਰ, ਲੈ ਗਲਤੀ ਹੁਣ ਤੇਰੀ ਆ ਸਰ, ਤੈਨੂੰ ਮੋਟਰਸਾਈਕਲ ਦੀਦਾ ਨਹੀਂ ਸੀ।
ਤੂੰ ਨਹੀਂ ਤੂੰ ਜਾ ਇੱਕ ਮਿੰਟ ਗੱਲ, ਤੈਨੂੰ ਪਤਾ ਜਦੋਂ ਮੋਟਰਸਾਈਕਲ ਵਿਚਾਲੇ ਖੜਾ ਸੜਕ ਤੇ, ਤੈਨੂੰ ਨਹੀਂ ਪਤਾ ਵੀ ਮੈਂ ਟਰੈਕਟਰ ਰੋਕ ਲਾਂ?
ਅਸੀਂ ਤਾਂ ਯਾਰ ਹੁਣ ਆਪਦਾ ਲੰਘਣਾ ਹੀ ਆ, ਤੁਸੀਂ ਵਿਚਾਲੇ ਕਿਉਂ ਲਾਇਆ?
ਤੂੰ ਪਹਿਲੇ ਜਵਾਕ ਤੂੰ ਜਵਾਕ ਨੂੰ ਮੋਟਰਸਾਈਕਲ ਕਿਉਂ ਫੜਾਇਆ? ਉਹ ਸੌਰੀ, ਟਰੈਕਟਰ ਕਿਉਂ ਫੜਾਇਆ?
ਤੇ ਗੱਲ ਹੁਣ ਗੱਲ ਕਰ, ਜੇ ਉੱਥੇ ਕੋਈ ਬੈਠਾ ਹੁੰਦਾ 60 ਪੇਟ ਵੱਜ ਜਾਣੀ ਸੀ, ਤੇ ਕੋਈ ਮੋਟਰਸਾਈਕਲ ਭੰਨਤਾ ਯਾਰ ਸਾਰਾ।
ਜਵਾਕ ਤਾਂ ਯਾਰ ਰੋਜ਼ ਚਲਾਉਂਦੇ ਹੀ ਆ।
ਸਾਰੇ ਹੁਣ ਆਹ ਫੋਟੋ ਵੇਖ, ਫੋਟੋ ਭੇਜੀ ਤੈਨੂੰ, ਆ ਵੇਖ ਮਿੰਟ।
ਮੋਟਰਸਾਈਕਲ ਬਚ ਗਿਆ। ਵੇ ਮੇਰੀ ਵੀ ਸੁਣ ਲਓ।
ਮੋਟਰਸਾਈਕਲ ਸਾਰਾ ਭੰਨ ਕੇ ਧਰਤਾ ਯਾਰ। ਵਾਹ।
ਸਾਰੇ ਮੂਹਰੋਂ ਤੋੜ ਕੇ ਰੱਖਤਾ ਸਾਰਾ।
ਸਾਰੀ ਬੋਡੀ ਟੁੱਟ ਕੇ ਹੁਣ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਤੇ ਹੁਣ ਇਹਦਾ ਘੱਟੋ ਘੱਟ 40-50 ਹਜ਼ਾਰ ਰੁਪਈਆ ਤੇ ਲੱਗੂਗਾ।
ਹੋਰ ਯਾਰ, ਉਹ ਤਾਂ ਬਹੁਤ ਵੱਡੀ ਗੱਲ।
ਆ ਚਾਚੀ ਫੋਟੋ ਵੇਖ ਮੜੀ ਆ,
ਕਿੱਥੇ ਆ ਫੋਟੋ?
WhatsApp ਤੇ ਭੇਜੀ ਇਸੇ ਨੂੰ।
ਨਹੀਂ ਯਾਰ, ਹੁਣ ਬਈ ਨੁਕਸਾਨ ਤਾਂ ਭਰਨਾ ਹੀ ਪੈਣਾ।
ਹਾਏ।
ਹੁਣ ਸਾਰਾ ਮੂਹਰੋਂ ਵਿੰਗਾ ਕਰਤਾ।
ਸਾਡੀ ਬਾਈ ਇਹ ਚ ਕੋਈ ਗਲਤੀ ਨਹੀਂ ਗੀ।
ਨਹੀਂ ਯਾਰ, ਐਂ ਥੋੜੀ ਹੁੰਦਾ ਵਾ।
ਨਹੀਂ ਯਾਰ, ਹੁਣ ਅਸੀਂ ਤਾਂ ਆਪਦਾ ਲੰਘਣਾ, ਤੁਸੀਂ ਵਿਚਾਲੇ ਲਾਇਆ।
ਹੁਣ ਦੱਸ, ਅਸੀਂ ਟਰੈਕਟਰ ਦੀ ਚਾਬੀ ਨਹੀਂ ਬਾਈ ਦੇਣੀ ਤੇਰੀ, ਠੀਕ ਹੈ ਨਾ?
ਆਹ ਬਈ ਟਰੈਕਟਰ ਦੀ ਚਾਬੀ ਨਹੀਂ
ਯਾਰ ਆ ਕੀ ਹੁੰਦਾ ਵਾ ਕੰਮ?
ਹੈਂ,
ਹਾਏ ਵੇ ਸੱਚੀ ਨਾ ਟੁੱਟ ਗਿਆ।
ਟਰੈਕਟਰ ਦੀ ਚਾਬੀ ਨਹੀਂ ਬਈ ਮਿਲਣੀ।
ਸਾਰਾ ਮੂਹਰੋਂ ਤੋੜ ਕੇ ਰੱਖਤਾ। ਤੇ ਨਹੀਂ ਤੂੰ ਜਵਾਕ ਨੂੰ ਟਰੈਕਟਰ ਕਾਹਤੋਂ ਫੜਾਇਆ?
ਜਵਾਕ ਯਾਰ ਅੱਗੇ ਵੀ ਚਲਾਉਂਦੇ ਹੀ ਆ, ਹੁਣ ਜੇ ਜਵਾਕ ਚਲਾਉਂਦੇ ਤੁਸੀਂ ਰਾਹ 'ਚ ਖੜਾਓਗੇ?
ਹੁਣ ਪੈਸੇ ਦੇ ਰੁਪਈਆ ਵੀਰੇ, ਹੁਣ ਅਸੀਂ ਤਾਂ ਲੱਖ ਰੁਪਈਏ ਦਾ ਮੋਟਰਸਾਈਕਲ ਲਿਆ, ਨਹੀਂ ਤਾਂ ਫਿਰ ਇਹ ਟਰੈਕਟਰ ਨਹੀਂ ਦਿੰਦੇ। ਚਾਬੀ ਜੱਸੇ ਜੇਬ 'ਚ ਪਾ ਲੈ,
ਚਾਬੀ ਤਾਂ ਨਹੀਂ ਮਿਲਣੀ, ਚਾਬੀ ਤਾਂ ਮੇਰੇ ਕੋਲ ਹੀ ਆ।
ਪੈਸੇ ਦੇ ਦੇ, ਪੈਸੇ ਲੱਖ ਰੁਪਈਆ ਦੇ ਦੇ ਬਈ ਸਾਡੇ ਮੋਟਰਸਾਈਕਲ ਦਾ।
ਸਾਡੇ ਕੋਲੇ ਤਾਂ ਬਾਈ ਹੈ ਨਹੀਂ ਲੱਖ ਰੁਪਈਆ।
ਚਾਚੀ ਉਹ ਫੋਨ ਲਾ ਚਾਚੇ ਨੂੰ ਯਾਰ।
ਹਾਂ।
ਸਾਈਡ ਤੇ ਗੱਲ ਕਰ ਲੈ ਯਾਰ ਮਾੜੀ ਜੀ।
ਨਹੀਂ ਤੂੰ ਮੋਟਰਸਾਈਕਲ ਸਾਰੇ ਦੀ ਜੜ ਵੱਢ ਕੇ ਰੱਖਤੀ ਆ।
ਚੱਲ ਫੋਨ ਕੱਟ, ਇੱਕ ਮਿੰਟ ਮੈਂ ਲਾਉਣੀ ਫੋਨ।
ਨਹੀਂ, ਇੱਕ ਮਿੰਟ, ਹੁਣ ਮੈਂ ਕਿਵੇਂ ਹੁਣ?
ਸਾਡੀ ਤਾਂ ਕੋਈ ਗਲਤੀ ਹੈ ਨਹੀਂ ਯਾਰ।
ਨਹੀਂ, ਤੂੰ ਯਾਰ ਤੂੰ ਹੌਲੀ ਚਲਾ ਲਾ, ਜਵਾਕ ਨੂੰ ਟਰੈਕਟਰ ਕਾਹਦੇ ਤੇ ਇੱਟਾਂ ਦਾ ਭਰ ਕੇ ਤੂੰ ਟਰੈਕਟਰ ਨੂੰ ਫੜਾ।
ਉਹ ਯਾਰ ਹੁਣ ਜਵਾਕ ਚਲਾਉਂਦੇ ਹੀ ਆ ਅੱਗੇ ਵੀ।
ਯਾਰ ਐਂ ਥੋੜੀ ਹੁੰਦਾ ਬਈ, ਹੁਣ ਉਹ ਜਵਾਕ ਕਿੱਥੇ ਆ? ਉਹ ਕਿੱਥੇ ਭੱਜ ਗਿਆ?
ਉਹ ਭਰਾਵਾ, ਸਾਡਾ ਹੁੰਦਾ ਨਾ, ਸਾਡਾ ਹੁੰਦਾ ਚੱਲ ਜਾਣਾ ਸੀ।
ਜਵਾਕ ਵੀ ਆ ਗਿਆ।
ਉਹ ਜਵਾਕ, ਉਹ ਨੂਰ ਕਾ ਮੋਟਰਸਾਈਕਲ ਉਹਦਾ ਵਿਚਾਰੀ ਦਾ।
ਉਹ ਨਹੀਂ, ਹੁਣ ਜਵਾਕ ਕਿੱਧਰ ਭਜਾਤਾ ਤੂੰ?
ਜਵਾਕ ਵੀ ਉਰੇ ਹੀ ਆ, ਜਵਾਕ ਦਾ ਕਿਤੇ ਨਹੀਂ ਗਿਆ।
ਉਹ ਜਵਾਕ ਨੂੰ ਸੱਦ, ਜਵਾਕ ਨੂੰ ਸੱਦ, ਜਵਾਕ ਨੂੰ ਸੱਦ ਜਿਹੜਾ ਭਜਾਇਆ, ਜਵਾਕ ਨੂੰ ਸੱਦ ਜਿਹੜਾ ਭਜਾਇਆ ਵਾ।
ਉਹ ਪੱਠੇ ਭੱਜ ਗਿਆ ਲੱਗਦਾ।
ਆ ਜਾਂਦਾ ਜਵਾਕ ਵੀ।
ਉਹਨੂੰ ਸਾਥ ਦੇ ਯਾਰ।
ਟਰੈਕਟਰ ਭਰ ਕੇ ਨੂੰ ਇੱਟਾਂ ਦਾ ਫੜਾ ਦਾ ਵਾ, ਦੱਸ ਹੱਦ ਹੋ ਗਈ।
ਐਂ ਥੋੜੀ ਹੁੰਦਾ ਯਾਰ, ਕਿੰਨਾ ਨੁਕਸਾਨ ਹੋ ਗਿਆ।
ਯਾਰ ਸਾਡੀ ਤਾਂ ਕੋਈ ਗਲਤੀ ਨਹੀਂ ਆ,
ਸਾਰੇ ਮੋਟਰ ਦੇ ਜੜ ਵੱਢ ਕੇ ਰਾਤ ਦੇ ਮੂਹਰੋਂ ਵਿੰਗਾ ਕਰਦਾ ਸਾਰੇ।
ਹੁਣ ਵਿਚਾਰੀ ਦਾ
ਵਿਚਾਲੇ ਮੋਟਰਸਾਈਕਲ ਲਾਇਆ ਵਾ।
ਇਹਨੇ ਚਾਚੀ, ਇਹਦਾ ਮੂਹਰਲਾ ਪਾਸਾ ਨਹੀਂ ਸੀ ਇਹਦਾ ਮੋਟਰਸਾਈਕਲ ਦਾ।
ਇਹਨਾਂ ਦਾ ਮੋਟਰਸਾਈਕਲ ਰੂੰ ਵਰਗਾ ਮੂੰਹ ਬਣਾ ਲਿਆ ਵਿਚਾਰੀ ਨੇ।
ਹਾਂ।
ਆ ਸਾਰਾ ਵੇਲਾ ਉਹਨੇ ਮੂਹਰਲਾ ਲਾਈਟ ਤੂਟ ਸਾਰਾ ਚੱਕਾ ਚੁੱਕਾ ਵਿੰਗਾ ਕਰਦਾ।
ਉਹ ਜਾ ਯਾਰ, ਐਂ ਥੋੜੀ ਹੁੰਦਾ ਯਾਰ, ਕੁਛ ਨਹੀਂ ਹੁੰਦਾ।
ਮਗਰ ਉਹਦਾ ਬਚ ਗਿਆ ਵਾ, ਮੂਹਰੇ ਟੁੱਟਿਆ ਵਾ।
ਉਹਦਾ
ਉੱਤੇ ਹੀ ਚੜਾਤਾ ਜਮਾਂ ਹੀ।
ਉੱਤੇ ਯਾਰ ਹੁਣ ਵਿਚਾਲੇ ਖੜਾਇਆ ਹੋਇਆ ਵਾ, ਉੱਤੇ ਚੜ੍ਹਨਾ ਹੀ ਆ।
ਤੇ ਬਾਈ ਤੁਸੀਂ ਵੇਖ ਕੇ ਤਾਂ ਚਲਾਉਣਾ ਸੀ
ਵਿਚਾਲੇ ਵਾ ਫਲਾਨਾ ਤੇ ਉਂਕਾ।
ਫੇਰ ਹੁਣ
ਨਾ ਟਰੈਕਟਰ।
ਯਾਰ ਸਾਈਡ ਤੇ ਖੜਾ ਮੋਟਰਸਾਈਕਲ, ਵਿਚਾਲੇ ਕਦੋਂ ਲਾਇਆ ਜਾਂ Sandeep ਤੂੰ ਵੇਖ ਤੇ ਲੈ।
ਹੁਣ ਕਿਵੇਂ ਕਰਨਾ ਇਹਦਾ ਕੀ? ਇਹਨੂੰ ਘਰੇ ਲੈ ਕੇ ਆਈਏ ਇਹਨੂੰ ਇੱਥੇ?
ਲਿਆਓ ਹੁਣ ਘਰੇ ਤਾਂ ਲਿਆਉਣਾ ਹੀ ਪੈਣਾ।
ਹੁਣ ਘਰੇ ਹੁਣ
ਮੈਂ ਘਰੇ ਜਾ ਕੇ ਕੀ ਕਰਨਾ
ਤੇ ਫਿਰ ਤੂੰ ਟਰੈਕਟਰ ਫਿਰ ਵੇਖ ਕੇ ਚਲਾ ਲੈਂਦਾ।
ਤੁਰਦਾ ਹੀ ਨਹੀਂ।
ਯਾਰ? ਹੁਣ ਮੈਂ ਤਾਂ ਦੇਖ ਕੇ ਹੀ ਚਲਾਉਣਾ, ਹੁਣ ਇਹ ਥੋੜੇ ਵੀ ਰਾਹ 'ਚ ਖੜਾਉਂਗੇ।
ਵੇਖ ਕੇ ਚਲੋ।
ਲੈ ਕੇ ਕਿੱਥੇ ਗਏ ਸੀਗੇ?
ਬਾਈ ਅੰਕਲ ਨੂੰ ਭੇਜੋ, ਅੰਕਲ ਨੂੰ ਭੇਜੋ।
ਆ ਵੇ ਖੇਤ ਵਾਲੇ ਰਾਹ ਜਿੱਥੇ ਚਾਚਾ ਪੱਠੇ ਤੇ ਨਹੀਂ ਲੱਗਾ, ਉੱਥੇ ਹੀ ਖੜੇ ਆ ਰਾਹ ਤੇ।
ਅੱਛਾ।
ਉਹਨਾਂ ਦੇ ਆਪਣੇ ਪੱਠੇ ਵਾਲੇ ਦੇ ਟਰੈਕਟਰ ਆ।
ਆ ਬਹੁਤ ਨੁਕਸਾਨ,
ਇਹਨਾਂ ਨੇ ਇਹਨੇ ਜਵਾਕ ਨੂੰ ਫੜਾਇਆ ਹੋਇਆ ਵਾ।
ਅੱਛਾ। ਹਾਂ।
ਹੁਣ ਜਵਾਕਾਂ ਨੂੰ ਐਡਾ ਇੱਟਾਂ ਦਾ ਭਰਿਆ ਟਰੈਕਟਰ ਫੜਾਦਾ ਤੇ ਉਹਨਾਂ ਨੂੰ ਰੁਕਿਆ ਨਹੀਂ, ਉਹਨਾਂ ਤੋਂ ਵਿੱਚ ਮਾਰਿਆ ਲਿਆ ਕੇ।
ਪਰੇ ਹੋ।
ਅਸੀਂ ਤਾਂ ਵੀਡੀਓ ਬਣਾਉਣਾ ਤੇ ਵਿਚਾਲੇ ਖੜਾਇਆ,
ਹੁਣ ਜਵਾਕ ਭੱਜ ਗਿਆ।
ਉਹਨੂੰ ਭਜਾਤਾ ਇਹਨੇ। ਹੁਣ ਮੋਟਰਸਾਈਕਲ ਦੇ ਦੇ, ਮੋਟਰਸਾਈਕਲ ਦੇ ਪਹਿਲੇ ਲੱਖ ਰੁਪਏ ਇੱਥੇ ਰੱਖ ਦੇ, ਨਹੀਂ ਤੇਰਾ ਅਸੀਂ ਟਰੈਕਟਰ ਵੇਚ ਕੇ ਤੇਰੇ ਪੈਸੇ, ਬਸ ਸਿੱਧੀ ਗੱਲ।
ਹੁਣ ਫੇਰ ਸਾਡਾ ਤੈਨੂੰ ਕਿ ਭਰਾਵਾ ਚਾਹ ਨੀ ਲੱਤਾ ਸੀ ਤਾਂ ਚਾਹ ਨੀ ਲੱਗਣ ਦਿੱਤਾ ਕਦੇ
ਮੈਂ ਯਾਰ ਕਾਹਦਾ ਟਰੈਕਟਰ ਵੇਚੂੰਗਾ
ਅਸੀਂ ਤਾਂ ਜਿਹੜਾ ਚਾਅ ਵੀ ਨਹੀਂ ਪੂਰਾ ਉਹੀ ਗੱਲ ਕਰਤੀ ਤੂੰ।
ਮੋਟਰਸਾਈਕਲ ਨੂੰ। ਮੈਂ
ਹੁਣ ਗੁੱਸਾ ਨਾ ਚੜਾ, ਠੀਕ ਹੈ ਨਾ?
ਤਾਂ ਝਰੀਟ ਨੀ ਵੱਜਣ ਦਿੰਦੀ।
ਅਸੀਂ ਤਾਂ ਹੋ ਸਕਦਾ ਤੇ ਲਫੜੇ ਵੱਜਣ ਮੁੜ ਕੇ, ਮੈਂ ਤੂੰ ਚੁੱਪ ਕਰ ਜਾ, ਠੀਕ ਹੈ ਨਾ?
ਨਾ ਯਾਰ, ਇਹ 'ਚ ਐ ਕਿਵੇਂ ਹੋਊਗਾ? ਹੁਣ ਸਾਡੀ ਗਲਤੀ ਕੀ ਆ
ਨਹੀਂ
ਤੇ ਬਾਈ ਜਵਾਕਾਂ ਨੂੰ ਨਾ ਫੜਾਉਂਦਾ ਨਾ ਟਰੈਕਟਰ ਤੂੰ।
ਯਾਰ? ਉਹ ਯਾਰ ਜਵਾਕ ਅੱਗੇ ਰੋਜ਼ ਚਲਾਉਂਦੇ ਹੀ ਆ।
ਪਰੇ ਹੋ।
ਹੁਣ ਯਾਰ ਕੀ ਕਹਿ ਸਕਦੇ ਆ ਆਪਾਂ ਯਾਰ, ਹੁਣ ਨੁਕਸਾਨ ਬਾਹਲਾ ਜ਼ਿਆਦਾ ਹੋ ਗਿਆ ਬਈ।
ਮੈਂ ਤੇਰੀ ਲੱਤ ਤੋੜ ਦੇਣੀ ਆ, ਠੀਕ ਹੈ ਨਾ?
ਹੈਲੋ।
ਹਾਂ, ਬੰਦਾ ਬਣ ਜਾ, ਪੈਸੇ ਬੰਦਿਆਂ ਨੂੰ ਰੱਖਦੇ ਨਹੀਂ। ਟਰੈਕਟਰ 'ਚ ਲੈ ਜਾਣਾ ਤੇਰੇ ਚੱਕ ਕੇ ਮੈਂ।
ਪੈਸੇ ਪੂਸੇ ਬਾਈ ਕੁਛ ਨਹੀਂ ਹੈਗੇ।
ਚਾਚੀ, ਚਾਚੇ ਨੂੰ ਫੋਨ ਲਾ ਕੇ ਕਾਨਫਰੰਸ 'ਚ, ਕਾਨਫਰੰਸ ਦੂਜੂ ਲਾਉਣਾ ਤੈਨੂੰ।
ਹਾਂ। ਇਹਦੇ ਤੇ ਨੀ ਲੱਗਣਾ ਕਾਨਫਰੰਸ, ਉਹਦੇ ਕੋਲ ਨਿੱਕਾ ਫੋਨ ਆ।
ਨਹੀਂ ਲੱਗ ਜਾਣਾ, ਮੈਂ ਲਾਉਣਾ। ਇੱਕ ਮਿੰਟ ਰੁਕ ਜਾ, ਇੱਕ ਮਿੰਟ ਚਾਚੀ, ਏਦਾਂ ਹੀ ਰੱਖੀ, ਐਡ ਕਰਦਾ ਵਿੱਚ ਮੈਂ ਕਾਨਫਰੰਸ 'ਚ ਐਡ ਕਰਦਾ।
ਠੀਕ ਆ। ਸੱਚੀ ਟੁੱਟ ਗਿਆ ਕਿ ਮਜ਼ਾਕ ਕਰਦੇ ਆ? ਹੈਲੋ।
ਮਜ਼ਾਕ ਕਾਹਤੋਂ ਕਰਨਾ ਵਾ?
ਮਜ਼ਾਕ ਹੀ ਕਰਨਾ। ਇੱਕ ਮਿੰਟ ਚਾਚੀ ਰੁਕ ਜਾ, ਮਿਊਟ ਹੋਊਗਾ ਚਾਚੀ, 2 ਮਿੰਟ ਕਾਨਫਰੰਸ 'ਚ ਐਡ ਕਰਦਾ।
ਚੰਗਾ।
ਉਹਦੇ ਡੈਡੀ ਦਾ ਨੰਬਰ ਹੈਗਾ ਤੇਰੇ ਕੋਲ ਕਿ ਨਹੀਂ? ਇੱਕ ਮਿੰਟ ਚਾਚੀ, ਫੋਨ ਕੱਟਿਆ, ਰੁਕ ਜਾ, ਮੈਂ ਦੁਬਾਰਾ ਐਡ ਕਰਦਾ।
ਮੈਂ ਇਧਰੋਂ ਲਾਈ ਜਾਨੀ ਆ, ਲੱਗਦਾ ਹੀ ਨਹੀਂ ਤੁਹਾਡਾ ਨੰਬਰ।
ਇੱਕ ਮਿੰਟ ਮੈਂ ਲਾਉਣਾ, ਇੱਕ ਮਿੰਟ ਇੱਧਰ ਰੱਖਿਓ, ਮਿਊਟ ਹੋਊਗਾ ਥੋੜਾ ਜਿਹਾ।
ਚੰਗਾ।
ਹੈਲੋ।
ਹਾਂ ਚਾਚੀ।
ਮੈਂ ਸੱਚੀ ਟੁੱਟ ਗਿਆ ਕਿ ਪ੍ਰੈਂਕ ਪ੍ਰੂੰਕ ਕਰਦੇ ਆ?
ਉਹ ਪ੍ਰੈਂਕ ਹੈ ਕਿ ਮੋਟਰਸਾਈਕਲ ਕਿਵੇਂ ਟੁੱਟ ਜੂਗਾ ਦੱਸ ਪ੍ਰੈਂਕ 'ਚ?
ਹਾਂ, ਮੇਰਾ ਤਾਂ ਦਿਲ ਨਹੀਂ ਮੰਨਦਾ, ਮੈਂ ਤਾਂ ਘੱਟਾ ਸੀਰੀਅਸ ਨਹੀਂ ਲੈਂਦੀ, ਮੈਂ ਕਿਹਾ ਪ੍ਰੈਂਕ ਪ੍ਰੂੰਕ ਕਰਦੇ ਹੋਣੇ ਕੋਈ ਜਾਣ।
ਨਹੀਂ, ਉਹ ਚਾਚੇ ਦਾ ਯਾਰ ਨੰਬਰ ਹੀ ਨਹੀਂ ਲੱਗਦਾ, ਕੀ ਚੱਕਰ ਆ?
ਨੰਬਰ ਤਾਂ ਲੱਗਦਾ ਉਹਦਾ, ਲਾਇਆ ਤਾਂ ਸੀਗਾ ਸਵੇਰੇ।
ਮੜਾ ਜਸ਼ਨ ਨੂੰ ਭੇਜ ਦੇ ਫੋਨ ਦੇ ਕੇ।
ਉੱਥੇ।
ਹਾਂ।
ਨਹੀਂ, ਜਸ਼ਨ ਤਾਂ ਨਹੀਂ ਮੈਂ ਭੇਜ, ਮੈਂ ਚਲੀ ਜਾਨੀ ਆ ਤਾਂ ਕਰਾਮ ਨੀ ਗੱਲ।
ਹਾਂ, ਪਲੀਜ਼ ਆਈ ਹੁਣ ਫਿਰ ਇਹਦਾ ਕਰਨਾ ਹੱਲ, ਇੱਥੇ ਆਉਣਾ ਪੈਣਾ ਦੋ ਤਿੰਨ ਬੰਦੇ ਲੈ ਕੇ।
ਹਾਂ।
ਇਹ ਮੰਨਦਾ ਨਹੀਂ ਬਈ। ਮੜਾ ਜਾ ਭੇਜੇਂਗੀ?
ਚੱਲ ਮੈਂ ਜਾਨੀ, ਜਾ ਕੇ ਲਾਉਣੀ ਫੋਨ।
ਮਜ਼ਾਕ ਤਾਂ ਕਾਹਤੋਂ ਕਰਨਾ ਵਾ?
ਮੈਂ ਲਾਉਣੀ ਜਾ ਕੇ ਫੋਨ ਤੇ ਚਾਚੇ ਕੋਲੇ।
ਹੁਣ ਤੂੰ ਦੱਸ ਬਈ ਕਿਵੇਂ ਕਰਨਾ। ਚੱਲ ਜਾਈ ਚਾਚੀ ਜਲਦੀ, ਕਿਵੇਂ ਕਰਨਾ ਦੱਸ ਓਏ।
ਜਾਨੀ।
ਪੈਸੇ ਤੂੰ ਦੇ।
ਆਪਣੀ ਤਾਂ ਬਾਈ ਕੋਈ ਗਲਤੀ ਨਹੀਂ।
ਤੇਰੀ ਗਲਤੀ ਤਾਂ ਤੈਨੂੰ ਦੱਸ ਦਿਆਂ ਕਿ ਬੰਦੇ ਲਿਆਉਂਦੇ ਖਾਣੇ ਪੰਜ ਸੱਤ ਕੋਈ ਨਾ।
ਆ ਫੜੀ ਜਸ਼ਨੇ।
ਹੁਣ ਕਹ ਚਾਚੀ ਬੰਦੇ ਲਿਆਈ ਦੋ ਤਿੰਨ ਨਾਲ।
ਆ ਫੜ ਹੈ।
ਹੁਣ ਕਹ ਬੰਦੇ ਲਿਆਈ ਦੋ ਤਿੰਨ ਨਾਲ।
ਅੱਛਾ, ਆ ਪਾਈ ਜੇ ਨੇ ਉਹਦੇ ਵਿੱਚ ਸਿੱਟ ਦੀ, ਪੋਚਾ ਲਾ ਦੇ।
ਹੁਣ ਮਿੱਤਰੋ ਵੇਖਦੇ ਆ, ਹੁਣ ਇਹਦਾ ਡੈਡੀ ਆ ਜਿਹੜਾ, ਇਹਦੀ ਮੰਮੀ ਆ ਜਿਹੜੀ ਇਹਦੇ ਡੈਡੀ ਕੋਲੇ ਜਾਊਗੀ, ਉਹ ਗਿਆ ਹੋਇਆ ਦਿਹਾੜੀ ਤੇ, ਠੀਕ ਆ। ਉਸ ਤੋਂ ਬਾਅਦ ਜਦੋਂ ਇਹਦਾ ਡੈਡੀ ਆਊਗਾ ਫਿਰ ਵੇਖਦੇ ਕੀ ਕਰਦਾ। ਹੁਣ ਮੋਟਰਸਾਈਕਲ ਲੁਕੋਈ ਆ ਮਿੱਤਰ, ਮੋਟਰਸਾਈਕਲ ਲੁਕਾਉਣਾ ਪੈਣਾ। ਮੈਂ ਕਿਹਾ ਇੱਕ ਵਾਰ ਮਾੜੀ ਗੱਲ ਕਰਾ ਦੀ ਚੰਗਾ ਮਾੜੀ।
ਹੈਲੋ। ਹਾਂ, ਮੈਂ ਜਾਈ ਜਾਨੀ ਆ, ਪਹੁੰਚਣ ਵਾਲੀ ਬਸ।
ਹਾਂ, ਗੱਲ ਕਰਾਈ ਇਹਦੀ।
ਕਰਾ ਦਿੰਨੀ ਮੈਂ। ਹੈ ਕਿੱਥੇ ਆ ਤੁਸੀਂ?
ਤੇਰੀ ਤਾਂ ਅਸੀਂ ਤਾਂ ਆਪਦੇ ਖੇਤ ਵਾਲੇ ਰਾਹ ਤੇ ਖੜੇ, ਤੇਰੀ ਧੌਣ ਫੜ ਕੇ ਜਦੋਂ ਮਰੋੜੀ ਨਾ, ਤੂੰ ਤਾਂ ਵੱਡੇ ਵੀ ਪੈਸੇ ਦੇਂਗਾ ਤੂੰ।
ਹਾਏ ਵੇ, ਸੱਚੀ ਟੁੱਟ ਗਿਆ ਮੋਟਰਸਾਈਕਲ ਅੰਨ੍ਹਿਆ, ਆਪਣਾ ਤਾਂ ਨਵਾਂ ਮੋਟਰਸਾਈਕਲ।
ਇਹਨੂੰ ਹੁਣ ਇਹਦਾ ਪਤਾ ਲੱਗੂਗਾ ਜਦੋਂ ਟਰੈਕਟਰ 'ਚ ਵਕਾਇਆ ਤਾਂ ਮੈਂ ਹੁਣ।
ਸਾਡੀ ਤਾਂ ਬਾਈ ਕੋਈ ਗਲਤੀ ਨਹੀਂ, ਵਿਚਾਲੇ ਤੁਹਾਡਾ ਲਾਇਆ।
ਨਹੀਂ ਤੇਰੇ ਤੂੰ ਬੋਲਦਾ ਕਿਵੇਂ ਆ? ਤੂੰ ਬੋਲਦਾ ਕਿਵੇਂ ਆ?
ਬੋਲਣਾ ਹੀ ਆ ਯਾਰ, ਹੁਣ ਵਿਚਾਲੇ ਥੋੜੀ ਲਾਉਂਗੇ।
ਜੱਸੇ ਨੂੰ ਫੜ ਲੈ, ਮੈਂ ਇਹਨੂੰ ਛੁਲਕ ਦੇਣਾ ਫੜ ਕੇ।
ਫੜੇ ਇਹ ਬਾਈ ਕਿਤੇ ਨਹੀਂ ਜਾਂਦਾ, ਕੋਈ ਨਹੀਂ ਟੈਨਸ਼ਨ।
ਹਜੇ ਤਾਂ ਦੇਖ ਨਾ ਦੱਸ ਕਿਹੜਾ ਕੋਈ ਰਾਤ ਹੋਈ ਹੈ ਜਿਹੜਾ ਹਨੇਰੇ ਡਿੱਗ ਪਿਆ।
ਨਹੀਂ, ਅੰਨੇ ਵਾਂਗੂ ਤੂੰ ਟਰੈਕਟਰ ਭਜਾਈ ਆਉਣਾ, ਉੱਤੋਂ ਤੂੰ ਕਹਿੰਦਾ ਮੇਰੀ ਗਲਤੀ ਨਹੀਂ ਹੈਗੀ।
ਉਹ ਬਾਈ ਨਹੀਂ ਨਾ ਜਵਾਕ ਚਲਾਈ ਜਾਂਦਾ ਹੁਣ ਉਹ ਯਾਰ ਕੀ ਆ, ਉਹਨੂੰ ਫੜਾਉਣਾ ਨਹੀਂ ਚਾਹੀਦਾ।
ਬੰਦਾ ਧਿਆਨ ਨਾਲ ਚੱਲੇ ਨਾ, ਐ ਥੋੜੀ ਹੁੰਦਾ। ਨਵਾਂ ਮੋਟਰਸਾਈਕਲ ਹੁਣ ਕਿ ਅਸੀਂ ਖੜੇ ਪੈਰ ਕਿੱਥੋਂ ਲੈ ਲਾਂਗੇ?
ਹਾਂ, ਟਰੈਕਟਰ ਤੂੰ ਆਪ ਚਲਾ।
1.5 ਲੱਖ ਦਾ ਦੋ ਦਾ ਮੋਟਰਸਾਈਕਲ।
ਤੂੰ ਆਪ ਚਲਾ ਟਰੈਕਟਰ।
ਨਹੀਂ ਵੀਰੇ, ਲਾਇਆ ਹੀ ਵਿਚਾਲੇ ਹੋਇਆ ਸੀਗਾ।
ਨਹੀਂ, ਤੂੰ ਟਰੈਕਟਰ ਆਪ ਚਲਾ, ਜਵਾਕਾਂ ਨੂੰ ਕਾਹਤੋਂ ਫੜਾਇਆ ਵਾ ਜਾ ਕੇ ਤੇ ਉੱਥੇ?
ਹਾਂ। ਆਵੇ ਕਰਾਉਣੀ ਗੱਲ ਆ ਗਈ।
ਤੇਰੇ ਡੈਡੀ ਕੋਲੇ ਪਹੁੰਚ ਗਿਆ, ਮੈਂ ਕੀ ਗਾਲਾਂ ਕੱਢੂ। ਉਹਨੂੰ ਫੋਟੋ ਦਿਖਾ ਦੀ ਮਾੜੀ ਜਿਹੀ ਚਾਚੀ। ਸਾਰਾ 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 ਭੰਨਤਾ ਮੋਟਰਸਾਈਕਲ ਮੂਹਰੋਂ।
ਹਾਂ, ਵਿਖਾਉਣੀ ਆ। ਨਾ ਮੈਂ ਦਿਖਾਉਣੀ ਆ, ਲੈ ਗੱਲ ਹੀ ਕਰ ਲਾ ਫੜ।
ਨਹੀਂ, ਤੂੰ ਬੋਲਦਾ ਕਿਵੇਂ ਤੂੰ?
ਪਤਾ ਨੀ ਕਹਿੰਦੇ ਮੋਟਰਸਾਈਕਲ ਭੰਨਤਾ।
ਕਿਹਨੇ?
ਮੈਂ ਫੋਟੋਆਂ ਹੀ ਪਾਈ ਜਾਂਦੇ WhatsApp ਤੇ।
ਹੈਲੋ।
ਅਗਰ ਟਰੈਕਟਰ ਮਾਰਿਆ ਜੀ।
ਆ ਚਾਚਾ ਯਾਰ ਪੱਠੇ ਤੇ ਸੀਗਾ ਯਾਰ ਮੂਹਰੇ ਆ।
ਹਾਂ।
ਇਹਨੇ ਟਰੈਕਟਰ ਮਾਰਿਆ ਲਿਆ ਕੇ।
ਕੀ ਨੇ?
ਆ ਵੇ ਖੜਾ ਮੂਹਰੇ ਦਾ, ਹੁਣ ਦੱਸ ਕਿਵੇਂ ਕਰਨਾ?
ਟਰੈਕਟਰ ਤਾਂ ਯਾਰ ਮੋਟਰਸਾਈਕਲ ਤਾਂ ਇਹਨਾਂ ਨੇ ਮੂਹਰੇ ਕੀਤਾ ਹੈ, ਹੁਣ ਇਹ ਚ ਆਪਣੀ ਕੀ ਗਲਤੀ ਆ? ਚੰਗੇ ਭਲੇ ਦੇ ਆ ਲਿਆ ਕੇ ਮੂਹਰੇ ਸੱਟਤਾ।
ਗਲਤੀ ਆ। ਨਹੀਂ ਚਾਚਾ, ਗੱਲ ਸੁਣ, ਅਸੀਂ ਵੀਡੀਓ ਬਣਾਈ ਜਾਂਦੇ ਸੀ ਯਾਰ, ਗੱਲ ਸੁਣ ਲੈ, ਮੈਂ ਮਾਰ ਮਾਰ ਲਫੇੜੇ ਨਾ ਮੂੰਹ ਰੰਗ ਦੂੰ ਤੇਰਾ।
ਹਾਂ।
ਹਾਂ, ਬੜਾ ਬੋਲਦਾ ਤੂੰ।
ਹਾਂ
ਇਹਨੇ ਅਸੀਂ ਮੋਟਰਸਾਈਕਲ ਖੜਾ ਕੇ ਵੀਡੀਓ ਬਣਾਈ ਜਾਂਦੇ ਯਾਰ।
ਹਾਂ।
ਇਹਨੇ ਮੂਹਰੇ ਟਰੈਕਟਰ ਨਹੀਂ ਰੋਕਿਆ, ਜਵਾਕ ਨੂੰ ਫੜਾਈ ਪਤਾ ਆਪਣੇ ਪੱਠੇ ਤੇ ਨਹੀਂ ਯਾਰ ਰਹਿੰਦੇ ਜਿਹੜੇ। ਇਹ ਜਵਾਕ ਚਲਾਉਣ ਨੂੰ ਟਰੈਕਟਰ ਫੜਾਤਾ ਉਹਨੇ, ਦੱਸ ਉਹ ਟਰੈਕਟਰ ਰੁਕਿਆ ਨਹੀਂ, ਉਹ ਤਾਂ ਭਰਿਆ ਇੱਟਾਂ ਦਾ ਕੱਚੀਆਂ ਦਾ।
ਆਹੋ। ਤੇ ਕੋਈ ਨਾ, ਉਹਨੂੰ ਕਿ ਫਿਰ ਜਿਵੇਂ ਟੁੱਟਿਆ ਉਵੇਂ ਬਣਾ ਲਾ।
ਹਾਂ।
ਇਹ ਨੁਕਸਾਨ ਬਹੁਤ ਜ਼ਿਆਦਾ ਕਰਤਾ।
ਜਾ।
ਯਾਰ ਹੁਣ ਸਿੱਟਿਆ ਇਹਨਾਂ ਨੇ ਮੂਹਰੇ, ਹੁਣ ਇਹ 'ਚ ਅਸੀਂ ਕੀ ਲੋਟ ਕਰਾ ਕੇ ਦੇਵਾਂਗੇ?
ਤੇ ਜਦੋਂ ਹੁਣ ਜੇ
ਨਹੀਂ ਹੁਣ ਜਾਂ ਤਾਂ ਫਿਰ ਟਰੈਕਟਰ, ਗੱਲ ਸੁਣ, ਮੈਂ ਟਰੈਕਟਰ ਲੈ ਲੈਣਾ ਘਰੇ।
ਸੱਚੀ ਤਾਂ ਨਹੀਂ ਬਣਾਦਾ ਕਿਤੇ।
ਟਰੈਕਟਰ ਯਾਰ ਮਾਲਕਾਂ ਦਾ,
ਆ ਫੋਟੋ ਦਿਖਾ ਦੇ ਚਾਚੀ, ਫੋਟੋ ਦਿਖਾ ਚਾਚੇ ਨੂੰ।
ਕਿਹੜੀ ਫੋਟੋ ਦਿਖਾ ਦੇ ਮੈਨੂੰ।
ਆ ਫੋਟੋ ਦਿਖਾ ਮੋਟਰਾਂ ਟੁੱਟੇ ਵਾਲੀ, ਇਹਨੂੰ ਪਤਾ ਲੱਗੇ। ਆਹ ਚਾਚਾ ਇਹ ਤਾਂ ਦੋ ਬੰਦੇ ਲੈ ਕੇ ਆ ਯਾਰ, ਇਹ ਜਾਂਦਾ ਵਾ ਮੋਟਰਸਾਈਕਲ, ਪੈਸੇ ਨਹੀਂ ਦਿੰਦਾ ਇਹ।
ਇਹ ਨਾ ਨਵੇਂ ਕੰਮ ਕਰਦੇ ਆ।
ਸਾਰਾ ਮੂਹਰੋਂ ਭੰਨ ਕੇ ਰੱਖਦਾ, ਸਟੀਅਰਿੰਗ ਸਟੂਰਿੰਗ ਜਿਹੜਾ ਕੋਈ। ਤੇਰੇ ਹੱਡਾਂ 'ਚੋਂ ਕੱਢੂ ਸਾਰੇ ਪੈਸੇ ਮੈਂ, ਮੁੱਕਰ ਕੇ ਦਿਖਾਈ।
ਅਸੀਂ ਕਾਹਤੋਂ ਮੁੱਕਰਨਾ ਯਾਰ?
ਉਹ ਯਾਰ ਆਏ ਕਿਵੇਂ ਜਦ ਸਾਈਡ ਤੇ ਖੜਾ ਮੋਟਰਸਾਈਕਲ, ਤੁਸੀਂ
ਸਾਡੀ ਕੋਈ ਗਲਤੀ ਨਹੀਂ ਗੀ, ਜਾਂ ਸਾਡੀ
ਸੱਚੀਆਂ ਹੀ ਬਣਿਆ
ਵਿੱਚ ਮਾਰਿਆ ਲਿਆ ਕੇ ਯਾਰ।
ਕੋਈ ਗਲਤੀ ਨਹੀਂ। ਆਹ ਟਰੈਕਟਰ ਖੜਾ, ਆਹ ਕੋਲੇ ਮੋਟਰਸਾਈਕਲ ਆ, ਦੇਖ ਲਓ ਆ ਕੇ ਗਲਤੀ ਕੀ।
ਪਤਾ ਨਹੀਂ ਤਾਂ ਜਾਈ ਤਾਂ ਪਤਾ ਲੱਗੂਗਾ। ਦੰਦ ਨਿਕਲੇ ਸੀਰੀਅਸ ਹੀ ਨਹੀਂ। ਮੈਂ ਤਾਂ ਸੀਰੀਅਸ ਨਹੀਂ ਹੁੰਦੀ, ਮੇਰੇ ਤਾਂ ਦੰਦ ਨਿਕਲ ਜਾਂਦੇ।
ਇਹ ਤਾਂ ਜਾਣ ਕੇ ਲੱਗਦਾ। ਭੱਜਿਆ ਤਾਂ ਕੁੱਖ ਨਹੀਂ ਹੈ।
ਜਾਣ ਕੇ ਭਰਾਵਾ ਮੋਟਰਸਾਈਕਲ ਕਿਵੇਂ ਟੁੱਟ ਜੂਗਾ? ਮੋਟਰਸਾਈਕਲ ਕਿਵੇਂ ਟੁੱਟ ਜੂ ਜਾਣ ਕੇ?
ਓਏ ਹਾਂ।
ਨਹੀਂ, ਮੋਟਰਸਾਈਕਲ ਕਿਵੇਂ ਟੁੱਟ ਜੂ ਜਾਣ ਕੇ?
ਮੈਂ ਸੱਚੀ ਦੱਸ, ਮੈਨੂੰ ਇਹ ਤੇ ਟੈਗ ਕਰਾ ਦੇਗਾ।
ਉਹ ਸੱਚੀ ਦੱਸ ਭੈਣ।
ਇੱਥੇ ਆਉਣਾ ਪੈਣਾ ਵਾ ਦੋ ਬੰਦੇ ਲੈ ਕੇ ਤੈਨੂੰ
ਆਵਾਂ ਹੋ।
ਆਉਣਾ ਪੈਣਾ। ਹੋ ਜਲਦੀ ਆ ਜਾ ਆਪਣੇ ਖੇਤ ਕੋਲੇ।
ਉਹ ਸੱਚੀ ਦੱਸ।
ਮਤਲਬ ਪੂਰਾ ਪ੍ਰੈਂਕ ਹੋਇਆ ਪਿਆ।
ਪਹਿਲਾਂ ਆਪਾਂ ਪ੍ਰੈਂਕ
ਵੇਖਦਾ ਹੁਣ ਆਊਗਾ ਪੱਕਾ ਇੱਧਰ ਡੈਡੀ ਆਊਗਾ। ਬਾਈ ਹੁਣ ਕੰਮ ਤੇਰੇ ਸਿਰ ਤੇ ਰਹਿ ਗਿਆ, ਤੈਨੂੰ ਬਹੁਤ ਲੋਕਾਂ ਨੇ ਦੇਖਣਾ, ਠੀਕ ਆ? ਬਹੁਤ ਲੋਕ ਤੇਰੀ ਵੀਡੀਓ ਵੇਖਣੀ ਆ, ਬੀਬਾ ਨਾਲ ਕਿ ਸਹੀ ਹੋ ਕੇ ਪ੍ਰੈਂਕ ਕਰੀ ਜਾਗਾ, ਜਮਾਂ ਸੀਰੀਅਸ ਹੋਈ, ਸੱਚੀ ਮੁੱਚੀ ਲੜ ਲੱਗਦੀ, ਤੇਰੇ ਕੋਈ ਨਹੀਂ ਮਾਰਦਾ ਨਾ ਤੇਰੇ ਲੜੇ।
ਲੈ ਠੀਕ,
ਉਸ ਤੋਂ ਬਾਅਦ ਆਪਾਂ ਕਹਿ ਦਾਂਗੇ ਵੀ ਠੀਕ ਹੈ, ਗਲਤੀ ਹੋਈ ਤੇ ਜਾਣ ਕੇ ਕਰਦੇ, ਠੀਕ ਆ? ਜਮਾਂ ਸੀਰੀਅਸ ਹੋ ਕੇ ਕਰੀ ਚੰਗਾ, ਜਮਾਂ ਨਾ ਗੁੱਸਾ ਚੜਾ ਲਈ ਪੂਰਾ ਦਿਆ। ਹੁਣ
ਕੋਈ ਨਹੀਂ
ਲੈ ਠੀਕ, ਕੋਈ ਚੱਕਰ ਨਹੀਂ।
ਤੇਰੇ ਸਿਰ ਤੇ ਕੰਮ ਹੁਣ ਬਸ। Okay done. ਇੱਥੇ ਪਾ, ਇੱਥੇ ਪਾ ਦੇ, ਲੰਮਾ ਪਾ ਦੇ, ਲੰਮਾ ਪਾ ਦੇ ਪਰਾਂ ਨੂੰ। ਹਾਂ ਬਸ ਬਸ, ਪਰਾਂ ਨੂੰ, ਪਰਾਂ ਨੂੰ ਕਰ ਦੇ, ਲੰਮਾ ਪਾ ਦੇ।
ਓਏ
ਮਤਲਬ ਇਹਦਾ ਇਹੀ ਪਹਿਲਾਂ ਮੋਟਰਸਾਈਕਲ ਪੱਠੇ 'ਤੇ ਖੜਾਉਣ ਭੇਜਤਾ ਸੀ ਵੀ ਚੱਲ ਪਤਾ ਨਾ ਲੱਗੇ, ਪਰ ਹੁਣ ਸਾਨੂੰ ਇੱਥੇ ਲੰਮਾ ਪਾਤਾ ਵੀ ਉਹਨੂੰ ਪਤਾ ਲੱਗ ਜਾ, ਦੂਰੋਂ ਪਤਾ ਲੱਗ ਜਾ ਮੋਟਰਸਾਈਕਲ ਸੱਚੀ ਕੋਈ ਡਿੱਗਿਆ ਪਿਆ ਵਾ।
ਜੀ ਉਹ ਕਿੱਥੇ ਸਮਾਨ ਜਿਹੜਾ ਸਾਈਡਾਂ ਤੇ ਪਿਆ ਸੀ ਉਹ?
ਤੂੰ ਪਰੇ ਹੋ ਜਾ, ਕੋਈ ਨਾ ਕੋਈ ਨਾ ਕੋਈ ਨਾ, ਸਮਾਨ ਇਕੱਠਾ ਕਰਦਾ ਕਹਿੰਦਾ। ਉਹ ਹੋਰ ਆ, ਓਏ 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 ਓਏ, ਆ ਗਏ ਮਿੱਤਰੋ, ਡੈਡੀ ਤੇ ਮੰਮੀ ਡੈਡੀ ਆ ਗਏ, ਮੰਮੀ ਡੈਡੀ ਆ ਗਏ ਮਿੱਤਰੋ। ਚੁੱਪ ਆ, ਸਾਰਾ ਮੋਟਰਾਂ ਤੋੜਤਾ ਯਾਰ। ਹਾਂ ਦੱਸ ਕਿਵੇਂ ਕਰਨਾ? ਉਹ ਪੁੱਛ ਇਹਨੂੰ ਕਿਵੇਂ ਕਰਦਾ ਹੁਣ, ਦੱਸ ਕਿਵੇਂ ਕਰਨੀ
ਕਰਨਾ ਕੀ ਆ ਹੁਣ ਬਾਈ, ਤੁਹਾਡਾ ਤਾਂ ਰਾਹ ਲਾਇਆ, ਮੈਂ ਤਾਂ ਇੱਧਰ ਨੂੰ ਮੁੜਨਾ ਹੀ ਆ।
ਯਾਰ। ਮੋਟਰ ਟਰੈਕਟਰ ਮਾਰਿਆ ਵਿੱਚ ਲਿਆ ਕੇ ਇਹਨੇ।
ਬਣਾ ਵੀਰੇ ਦੀ ਵੀਡੀਓ ਬਣਾ,
ਇਹਦੀ ਵੀਡੀਓ ਬਣਾ ਲਾ, ਵੀਡੀਓ ਬੰਦ ਨਾ, ਵੀਡੀਓ ਬੰਦ ਨਾ ਕਰੀ।
ਵੀਡੀਓ ਬਣਾ ਕੇ ਪਾਓ।
ਇਹਨੇ ਯਾਰ ਟਰੈਕਟਰ ਇੱਟਾਂ ਦਾ ਭਰਿਆ ਹੋਇਆ ਚਾਚੀ, ਇੱਟਾਂ ਟਰੈਕਟਰ ਭਰਿਆ ਹੋਇਆ ਲਿਆ ਕੇ ਵਿੱਚ ਮਾਰਿਆ ਸਿੱਧਾ। ਆਇਆ ਤਾਂ ਪਤਾ ਲੱਗ ਗਿਆ ਮਿੱਤਰੋ, ਪਤਾ ਲੱਗ ਗਿਆ।
ਮੋਟਰਸਾਈਕਲ ਲਗਾਉਣਾ।
ਮੈਂ ਫੋਟੋ ਹੀ ਵੇਖ ਲਈ ਸੀ, ਮੈਂ ਕਿਹਾ ਮੋਟਰਸਾਈਕਲ ਦਾ ਆਪਣੇ ਦਾ ਸਮਾਨ ਹੀ ਨਹੀਂ ਕੋਈ। ਮੈਂ ਫੋਟੋ ਜ਼ੂਮ ਕਰਕੇ ਦੇਖੀ, ਮੈਂ ਕਿਹਾ ਜਸ਼ਨ ਨੂੰ, ਮੈਂ ਕਿਹਾ ਆਪਣੇ ਮੋਟਰਸਾਈਕਲ ਦਾ ਸਮਾਨ ਹੀ ਨਹੀਂ ਕੋਈ। ਮੈਂ ਕਿਹਾ ਝੂਠ ਮਾਰਦੇ ਆ ਏਡੀ ਛੇਤੀ ਥੋੜੀ।
ਲੋ ਵੀ ਮਿੱਤਰੋ, ਪ੍ਰੈਂਕ ਹੋ ਗਿਆ ਇਹਨਾਂ ਦਾ, ਸੱਚੀ ਮੁੱਚੀ ਪਹੁੰਚ ਗਏ ਇੱਥੇ।
ਮੋਟਰ ਹੋ ਗਿਆ।
ਚਾਚਾ ਸੱਚੀ ਦੱਸੀ, ਡਰ ਗਿਆ ਕਿ ਨਹੀਂ ਡਰ ਗਿਆ?
ਇਹਨੂੰ ਮੈਂ ਦੱਸਤਾ ਹੀ ਜਾ ਕੇ,
ਮੈਂ ਕਿਹਾ ਪਤਾ ਨੀ ਕੀ ਹੋ
ਅਸੀਂ
ਇਹਨੂੰ ਮੈਂ ਪਹਿਲਾਂ
ਗਿਆ।
ਅਸੀਂ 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 ਗੂਗਲ ਜੈਮਨੀ ਦੇ ਵਿੱਚ ਫੋਟੋ ਬਣਾਈ, ਤੋੜ ਕੇ ਮੋਟਾ ਤੇ ਫੋਟੋ ਪਾ ਦੀ ਤੁਹਾਨੂੰ ਡਰਾਉਣਾ ਤੇ।
ਕਹਿਤਾ ਸੀ, ਮੈਂ ਕਿਹਾ ਪ੍ਰੈਂਕ ਕਰ। ਨਾ ਮੈਨੂੰ ਪਤਾ, ਵੇਖ ਲਿਆ ਸੀ, ਮੈਂ ਕਿਹਾ ਡੁਪਲੀਕੇਟ ਆ ਸਾਰਾ ਸਮਾਨ।
ਯਾ ਮੈਂ ਤਾਂ ਕਿਹਾ ਇਹ ਸੱਚੀ ਟੁੱਟ ਗਿਆ।
ਮਿੱਤਰੋ, ਇਹਦਾ ਡੈਡੀ ਕੰਮ ਤੇ ਗਿਆ ਹੋਇਆ ਸੀ ਤੇ ਸੱਚੀ ਮੁੱਚੀ ਕੰਮ ਛੱਡ ਕੇ ਆ ਗਿਆ ਮੋਟਰਸਾਈਕਲ ਦੇਖਣਾ ਤੇ ਮੇਰਾ ਮੋਟਰਸਾਈਕਲ ਸੱਚੀ ਮੁੱਚੀ ਤੋੜਤਾ।
ਮੈਂ ਤਾਂ ਉਹਦੀ ਸਕੂਟਰੀ ਚੱਕੀ, ਮੈਂ ਕਿਹਾ।
ਆਹ ਦੇਖ ਲੈ ਸਾਬਤਾ ਸਬੂਤਾ ਮੋਟਰਸਾਈਕਲ।
ਮੈਂ ਸਮਾਨ ਦੇਖ ਲਿਆ ਸੀ, ਮੈਂ ਕਿਹਾ ਆਪਣੇ ਮੋਟਰਸਾਈਕਲ ਦਾ ਸਮਾਨ ਹੀ ਨਹੀਂਗਾ ਕੋਈ ਵੀ। ਮੈਂ ਕਿਹਾ ਇਹ ਝੂਠ, ਜਸ਼ਨ ਕਹਿੰਦੀ ਆ, ਮੈਂ ਕਿਹਾ ਇਹ ਉਹਨਾਂ ਨੇ ਡੁਪਲੀਕੇਟ ਬਣਾਇਆ
ਡੁਪਲੀਕੇਟ ਉਹ ਲੱਗਦੀ ਤਾਂ ਓਰੀਜਨਲ ਸੀ ਨਾ।
ਲੱਗਦੀ ਸੀਗੀ। ਜਸ਼ਨ ਨੇ ਮੰਨ ਲਿਆ ਸੀਗਾ, ਜਸ਼ਨ ਬੁੜਕਣ ਲੱਗ ਗਈ ਸੀ।
ਹਾਂ, ਨਹੀਂ ਬਾਈ ਕਹਿੰਦਾ ਕਰ ਦਾਂਗੇ ਬਾਈ ਨੇ।
ਨਹੀਂ, ਇੱਕ ਮੈਨੂੰ ਆਇਆ ਪਤਾ ਲੱਗ ਗਿਆ ਸੀ, ਝੂਠ ਪਕੜ ਲਿਆ। ਮੈਂ ਕਿਹਾ ਵੀ ਫੋਨ ਜੱਸੇ ਦੇ ਫੋਨ ਤੋਂ ਆਉਂਦਾ, ਸੰਦੀਪ ਵੀਡੀਓ ਬਣਾਉਂਦਾ ਆਪਦੇ ਫੋਨ ਨਾਲ ਤੇ ਜੱਸੇ ਦੇ ਫੋਨ ਤੋਂ ਫੋਨ ਆਉਂਦਾ।
ਲੈ ਮਿੱਤਰੋ, ਪ੍ਰੈਂਕ ਸਫਲ ਹੋ ਗਿਆ।
ਫੋਟੋ ਵੀ ਦੇਖ ਲਈ ਸੀ,
ਜਦੋਂ ਇਹਦਾ ਡੈਡੀ ਆ ਕੰਮ ਤੇ ਗਿਆ ਹੋਇਆ ਸੀ, ਇਹਨੂੰ ਕੰਮ ਤੋਂ ਸੱਦ ਲਿਆ ਸੀ ਤੇ ਪ੍ਰੈਂਕ ਸਾਡ
ਮੈਂ ਕਿਹਾ ਆਪਣੇ ਮੋਟਰਸਾਈਕਲ ਦੀ ਕੋਈ ਵੀ ਚੀਜ਼ ਨੀ ਗੀ ਕੋਈ ਵੀ, ਮੈਂ ਕਿਹਾ ਸਭ ਅਲੱਗ ਚੀਜ਼ਾਂ। ਮਤਲਬ ਜਸ਼ਨ ਨੇ ਫੋਨ ਤੋਂ
ਪਰ
ਮੈਨੂੰ ਜਦੋਂ ਫੋਨ ਆਇਆ ਸੀ ਉਦੋਂ ਪਤਾ ਲੱਗਿਆ ਸੀ, ਮੈਂ ਕਿਹਾ
ਪੈਕ ਕਰ
ਕਹਿ ਬਾਈ ਇਹਨਾਂ ਨੂੰ ਮੜਾ ਆ।
ਸੀ।
ਕੇਰਾਂ ਦੇ ਇਹਨਾਂ ਨੇ ਯਕੀਨ ਕਰ ਲਿਆ ਸੀਗਾ, ਕੇਰਾਂ ਦੇ ਚਾਚੀ ਯਕੀਨ ਕਰ ਲਿਆ ਸੀ ਨਾ।
ਇਹ ਕਿਹਾ ਮੈਨੂੰ ਨਹੀਂ ਆਇਆ, ਐਵੇਂ ਝੂਠ ਮਾਰਾਂ, ਮੈਨੂੰ ਨਹੀਂ ਆਇਆ।
ਆ ਜਲਦੀ ਲਾਓ, ਆ ਗਲ ਚ ਫਸੂ ਕਿਸੇ ਦੇ।
ਮੈਂ ਕਿਹਾ ਹੁਣ ਤਾਂ ਜੇ ਐਡੀ ਚਿਰ ਦਿਨ ਦਿਹਾੜੇ ਕਿਹੜਾ ਐਕਸੀਡੈਂਟ ਹੋ ਗਿਆ।
ਲੈ ਮਿੱਤਰੋ, ਪ੍ਰੈਂਕ।
ਨਾਲੇ ਮੈਨੂੰ ਇੰਨਾ ਪਤਾ ਸੀ, ਮੈਂ ਕਿਹਾ ਵੀ ਸੰਦੀਪ ਮੋਟਰਸਾਈਕਲ ਨੂੰ ਝਰੀਟ ਹੋਣ ਦੇ ਦੂਗਾ ਨਾ, ਸਵਾਲ ਹੀ ਨਹੀਂ ਪੈਦਾ ਹੁੰਦਾ।
ਚਾਚਾ ਮੋਟਰਸਾਈਕਲ ਸਾਫ ਸੁਥਰਾ ਮਿਲ ਗਿਆ।
ਹਾਂ, ਓਏ ਆਹੋ ਆਹੋ, ਸਹੀ ਹੈ।
ਪੱਕਾ ਚੱਲ ਚੱਲੀਏ, ਚਲੋ ਚੱਲੀਏ,
ਚਾਚੇ ਤੇਰੇ ਨੂੰ ਲੱਗ ਗਿਆ ਨਾ ਥੋੜਾ ਜਿਹਾ ਹੋ ਗਿਆ ਨਾ।
ਜਾ।
ਆਈ ਆਉਨੇ ਆ, ਚਲੋ ਸਕੂਟਰੀ ਤੇ।
ਨਾ ਚਲੋ ਫੋਨ ਮੇਰਾ।
ਜੋ ਵੀ ਪ੍ਰੈਂਕ ਸਫਲ ਹੋ ਗਿਆ ਸਾਡਾ। ਜੇ ਸਾਡਾ ਪ੍ਰੈਂਕ ਤੁਹਾਨੂੰ ਵਧੀਆ ਲੱਗਿਆ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰਿਓ, ਦੱਸਿਓ ਕਿਵੇਂ ਲੱਗਾ ਪ੍ਰੈਂਕ ਸਾਡਾ। REAL PRANK ਸੀਗਾ, ਕੋਈ ਫੇਕ ਨਹੀਂ ਸੀ, ਰੀਅਲ ਕੀਤਾ ਸੀ ਜਮਾਂ। ਫੋਟੋ ਬਣਾ ਕੇ ਭੇਜੀ ਸੀ। ਆ ਜਾਓ ਚੱਲੀਏ ਘਰੇ।